ਕਿਉਂਕਿ ਜੋ ਮਹਾਂਪੁਰਖ ਹੋਇਆ ਕਰਦੇ ਨੇ, ਜੋ ਇਲਾਹੀ ਰੂਪ ਰੱਬੀ ਰੂਪ ਹੋਇਆ ਕਰਦੇ ਨੇ, ਉਹ ਸੰਗਤ ਦੀ ਬੇਨਤੀ ਜ਼ਰੂਰ ਪ੍ਰਵਾਨ ਕਰਦੇ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸੰਗਤ ਦੀ ਬੇਨਤੀ ਮੰਨ ਕੇ ਮੇਰੇ ਸਤਿਗੁਰੂ ਕੁਝ ਦਿਨ ਅੰਬਾਲਾ ਰੁਕਣ ਦਾ ਫੈਸਲਾ ਕਰ ਲਿਆ ਤੇ ਸੰਗਤਾਂ ਆਉਂਦੀਆਂ ਨੇ, ਨਤਮਸਤਕ ਹੁੰਦੀਆਂ ਨੇ। ਤੇ ਉਸ ਨਗਰ ਦੇ ਵਿੱਚ ਇੱਕ ਪੰਡਤ ਰਹਿੰਦਾ ਸੀ, ਪੰਡਤ ਲਾਲ ਚੰਦ, ਜਿਸ ਨੂੰ ਬੜਾ ਮਾਣ ਸੀ ਆਪਣੀ ਵਿੱਦਿਆ ਤੇ ਆਪਣੀ ਗੁਣਵੰਤਾ ਤੇ। ਜਦੋਂ ਉਸਦੇ ਕੰਨਾਂ ਦੇ ਵਿੱਚ ਆਵਾਜ਼ ਪਈ ਕਿ ਕੋਈ ਗੁਰੂ ਨਾਨਕ ਦੀ ਅੱਠਵੀਂ ਜੋਤ ਉਹਨਾਂ ਦੇ ਨਗਰ ਆਈ ਹੈ, ਉਮਰ ਵੀ ਛੋਟੀ ਜਿਹੀ ਹੈ ਤੇ ਸੰਗਤਾਂ ਸਾਰੀਆਂ ਉਹਦੇ ਪੈਰਾਂ ਨੂੰ ਹੱਥ ਲਾ ਰਹੀਆਂ ਨੇ, ਨਤਮਸਤਕ ਹੋ ਰਹੀਆਂ ਨੇ, ਤੇ ਛੋਟੇ ਜਿਹੇ ਬਾਲਕ ਇਹ ਕਹਿੰਦੇ ਕੀ ਕਰਨੀ ਦਾ ਮਾਲਕ ਹੈ। ਤਾਂ ਕਿਸੇ ਤੋਂ ਪਤਾ ਲੱਗਾ ਕਿ ਲਾਲ ਚੰਦ ਪੰਡਤ ਜੀ, ਇਹ ਗੁਰੂ ਨਾਨਕ ਦੀ ਅੱਠਵੀਂ ਜੋਤ ਹੈ। ਪੰਡਤ ਹੈਰਾਨ ਹੋ ਗਿਆ, ਉਹ ਬਾਲਕ ਦੇ ਵਿੱਚ ਜੋਤ, ਇਹ ਬਾਲਕ ਦੇ ਵਿੱਚ ਜੋਤ ਕਿਵੇਂ ਆ ਸਕਦੀ ਹੈ? ਸਾਡੀਆਂ ਉਮਰਾਂ ਲੰਘ ਗਈਆਂ ਨੇ ਪਾਠ ਪੂਜਾ ਜਪ ਤਪ ਕਰਦਿਆਂ ਦੀ, ਉਹ ਅੱਜ ਤੱਕ ਸਾਨੂੰ ਕੋਈ ਰਿੱਧੀ ਸਿੱਧੀ ਪ੍ਰਾਪਤ ਨਹੀਂ ਹੋਈ, ਇਹ ਛੋਟੇ ਜਿਹੇ ਬਾਲਕ ਦੇ ਵਿੱਚ ਜੋਤ ਕਿੱਥੋਂ ਆ ਗਈ? ਹੁਣ ਸੰਗਤ ਜੀ, ਜਿਹਦੇ ਮਨ ਦੇ ਵਿੱਚ ਸ਼ੰਕਾ ਆ ਜਾਵੇ ਨਾ, ਹੰਕਾਰ ਆ ਜਾਵੇ, ਫਿਰ ਜਦੋਂ ਤੱਕ ਉਸ ਹੰਕਾਰ ਦਾ ਨਿਮਿਤ ਨਹੀਂ ਹੁੰਦਾ, ਨਿਪਟਾਰਾ ਨਹੀਂ ਹੁੰਦਾ, ਉਦੋਂ ਤੱਕ ਉਸ ਬੰਦੇ ਦਾ ਹੰਕਾਰ ਦੂਰ ਨਹੀਂ ਹੁੰਦਾ। ਤੇ ਹੁਣ ਸੋਭਾ ਸੁਣਦਾ ਹੈ ਮੇਰੇ ਪਾਤਸ਼ਾਹ ਦੀ, ਪਰ ਮਨ ਦੇ ਵਿੱਚ ਇੱਕ ਲਾਲਚ ਪੈਦਾ ਹੋ ਗਿਆ ਕਿ ਕਿਉਂ ਨਾ ਮੈਂ ਵੀ ਜਾ ਕੇ ਦੇਖਾਂ ਕਿ ਅਜਿਹੀ ਕਿਹੜੀ ਜੋਤ ਹੈ ਉਸ ਬਾਲਕ ਦੇ ਵਿੱਚ। ਇਸ ਨਗਰ ਦੇ ਵਿੱਚ ਰਹਿੰਦੇ ਮੈਨੂੰ ਇੰਨਾ ਲੰਬਾ ਸਮਾਂ ਹੋ ਗਿਆ, ਮੈਂ ਬੜਾ ਜਪ ਤਪ ਕਰਦਾ, ਪੂਜਾ ਪਾਠ ਕਰਦਾ ਹਾਂ, ਪਰ ਇਹਦੇ ਵਿੱਚ ਐਸਾ ਕੀ ਹੈ, ਇਹ ਐਸਾ ਕੀ ਕਰਾਮਾਤੀ ਹੈ, ਜਾ ਕੇ ਦੇਖਣਾ ਪਵੇਗਾ ਇੱਕ ਵਾਰ। ਸੰਗਤ ਜੀ, ਪੰਡਤ ਲਾਲ ਚੰਦ ਮਨ ਦੇ ਵਿੱਚ ਲੈ ਕੇ ਈਰਖਾ ਮੇਰੇ ਪਾਤਸ਼ਾਹ ਦੇ ਸਾਹਮਣੇ ਜਾਣ ਖਲੋਇਆ। ਹੰਕਾਰ ਇੰਨਾ, ਝੁੱਕ ਕੇ ਸਲਾਮ ਨਹੀਂ ਕੀਤੀ ਤੇ ਮੈਂ ਪਾਤਸ਼ਾਹ ਨੂੰ ਕਹਿਣ ਲੱਗਾ ਕਿ ਮੈਂ ਤੁਹਾਨੂੰ ਸਲਾਮ ਨਹੀਂ ਕਰਨੀ, ਮੈਂ ਤੁਹਾਨੂੰ ਝੁੱਕ ਕੇ ਮੱਥਾ ਨਹੀਂ ਟੇਕਣਾ। ਸਤਿਗੁਰੂ ਕਹਿਣ ਲੱਗੇ ਅਸੀਂ ਟਿਕਾਉਣਾ ਵੀ ਨਹੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਿਉਂਕਿ ਜੋ ਸਾਧੂ ਹੁੰਦੇ ਨੇ ਬੜੇ ਨਿਮਰਤਾ ਵਾਲੇ ਹੁੰਦੇ ਨੇ।
ਭਾਵੇਂ ਸਾਧੂਆਂ ਦੇ ਕੋਈ ਮੋਢੇ ਤੇ ਵੀ ਨੱਚੀ ਜਾਵੇ, ਇਹ ਗੁੱਸਾ ਨਹੀਂ ਕਰਦੇ। ਕੋਈ ਬੋਲ ਕਬੋਲ ਬੋਲੇ, ਗੁੱਸਾ ਨਹੀਂ ਕਰਦੇ, ਕਿਉਂਕਿ ਸਾਧੂ ਦਾ ਨਾਮ ਹੈ, ਬਹੁਤ ਵੱਡਾ ਨਾਮ ਹੈ। ਸਾਧੂ ਦਾ ਮਨ ਹੈ ਜਿਸਨੇ ਇਸ ਮਨ ਨੂੰ ਸਾਧ ਲਿਆ, ਤੇ ਮਨ ਨੂੰ ਸਾਧਣਾ ਬੜਾ ਔਖਾ ਹੈ। ਇਹ ਮਨ ਬੜਾ ਚੰਚਲ ਹੈ। ਗੁਰੂ ਦੀ ਹਜ਼ੂਰੀ ਦੇ ਅੰਦਰ ਬੈਠਾ ਵੀ ਘਰ ਬਾਰੇ ਸੋਚੀ ਜਾਂਦਾ, ਇਹ ਕੰਮ ਕਰਨਾ ਸੀ, ਇਹ ਕੰਮ ਕਰਨ ਨੂੰ ਪਿਆ, ਆ ਭਾਈ ਜੀ ਪਤਾ ਨਹੀਂ ਕਦੋਂ ਹਟੂਗਾ, ਮੇਰਾ ਇੰਨਾ ਕੰਮ ਕਰਨ ਨੂੰ ਪਿਆ। ਸੰਗਤ ਜੀ, ਇਹ ਹਕੀਕਤ ਹੈ ਅੱਜ ਦੇ ਸਮੇਂ ਦੀ। ਸਾਡੇ ਕੋਲ ਗੁਰੂ ਵਾਸਤੇ ਸਮਾਂ ਨਹੀਂ। 3 ਘੰਟੇ ਦੀ ਫਿਲਮ ਲਾ ਕੇ ਦੇਖ ਲਾਂਗੇ, ਪਰ 2 ਘੰਟੇ ਦਾ ਸੁਖਮਨੀ ਸਾਹਿਬ ਦਾ ਪਾਠ ਨਹੀਂ ਛੱਡ ਸਕਦੇ। ਆਖੋ ਸਤਨਾਮ।
ਵਾਹਿਗੁਰੂ।
ਕਿਉਂਕਿ ਮਾੜੇ ਦਿਨ ਮਾੜੇ ਕਰਮਾਂ ਦੀ ਨਿਸ਼ਾਨੀ ਹੋਇਆ ਕਰਦੀ ਹੈ। ਕਿੱਥੇ ਇੱਕ ਪਾਸੇ 72 ਸਾਲਾਂ ਦੇ ਗੁਰੂ ਅਮਰਦਾਸ ਪਾਤਸ਼ਾਹ ਜੀ ਤੇ ਕਿਤੇ ਦੂਜੇ ਪਾਸੇ 5 ਸਾਲਾਂ ਦੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ। ਜੋਤ ਇੱਕ ਹੈ, ਉਮਰ ਦਾ ਕਿੰਨਾ ਫਰਕ ਹੈ, ਪਰ ਕਮਾਈ ਕਿਸ ਚੀਜ਼ ਦੀ ਹੈ? ਨਾਮ ਦੀ। ਕਈ ਵਾਰੀ ਬੱਚੇ ਵੀ ਜੀ ਅਕਲ ਦੀ ਗੱਲ ਕਰ ਜਾਂਦੇ ਨੇ ਜਿਹਦੇ ਸਾਨੂੰ ਸਿੱਖਿਆ ਮਿਲਦੀ ਹੈ, ਤੇ ਕਈ ਵਾਰੀ ਬਜ਼ੁਰਗ ਵੀ ਏਦਾਂ ਦੀ ਗੱਲ ਕਰ ਜਾਂਦੇ ਨੇ, ਲੋਕੀ ਕਹਿੰਦੇ ਤਾਂ ਬੇਵਕੂਫ ਹੈ। ਮੁੱਲ ਪੈਂਦਾ ਸਾਰਾ ਨਾਮ ਬਾਣੀ ਦਾ, ਰਸਨਾ ਦਾ, ਗੱਲਬਾਤ ਦਾ। ਤੇ ਜਦੋਂ ਪੰਡਤ ਉਹਦੇ ਮਨ ਦੇ ਵਿੱਚ ਹੰਕਾਰ ਆਇਆ, ਸ਼ੰਕਾ ਆਇਆ, ਤਾਂ ਕਹਿਣ ਲੱਗਾ ਕਿ ਤੂੰ ਤਾਂ ਨਾਮ ਕ੍ਰਿਸ਼ਨ ਤੋਂ ਵੀ ਉੱਤੇ ਰੱਖ ਲਿਆ। ਕ੍ਰਿਸ਼ਨ ਭਗਵਾਨ ਜੋ ਦੁਆਪਰ ਦੇ ਵਿੱਚ ਮਹਾਭਾਰਤ ਦੇ ਸਮੇਂ ਹੋਏ, ਦੁਆਪਰ ਯੁੱਗ ਦੇ ਅਵਤਾਰ ਹੋਏ ਭਗਵਾਨ ਕ੍ਰਿਸ਼ਨ ਚੰਦਰ। ਤੇ ਕਹਿਣ ਲੱਗਾ ਕਿ ਤੂੰ ਤਾਂ ਕ੍ਰਿਸ਼ਨ ਤੋਂ ਵੀ ਉੱਪਰ ਨਾਮ ਰੱਖ ਲਿਆ, ਹਰੀ ਕ੍ਰਿਸ਼ਨ। ਉਹਨਾਂ ਨੇ ਤਾਂ ਗੀਤਾ ਉਤਾਰੀ ਸੀ, ਭਗਵਤ ਗੀਤਾ ਉਚਾਰੀ ਸੀ। ਤੁਸੀਂ ਇੱਕ ਦੋ ਸ਼ਲੋਕਾਂ ਦੇ ਅਰਥ ਹੀ ਕਰਕੇ ਦਿਖਾ ਦੇਵੋ, ਮੈਂ ਮੰਨ ਜਾਵਾਂਗਾ ਕਿ ਤੁਹਾਡੇ ਵਿੱਚ ਕੋਈ ਕਰਾਮਾਤ ਹੈ, ਕੋਈ ਜੋਤ ਹੈ। ਮੇਰੇ ਪਾਤਸ਼ਾਹ ਹੱਸ ਕੇ ਕਹਿਣ ਲੱਗੇ ਕਿ ਲਾਲ ਚੰਦ, ਤੇਰੇ ਮਨ ਦਾ ਸ਼ੰਕਾ ਜ਼ਰੂਰ ਨਿਵਰਤ ਕਰਾਂਗੇ, ਤੈਨੂੰ ਇਸ ਸਵਾਲ ਦਾ ਜਵਾਬ ਜ਼ਰੂਰ ਦਿਆਂਗੇ, ਪਰ ਜੇ ਤੂੰ ਗਿਆਨ ਗੋਸ਼ਟੀ ਬਚਨ ਵਿਲਾਸ ਮੇਰੇ ਨਾਲ ਕਰਨੇ ਨੇ, ਤੇਰੇ ਮਨ ਵਿੱਚ ਫਿਰ ਸ਼ੰਕਾ ਦੂਰ ਨਹੀਂ ਹੋਣਾ। ਤੂੰ ਫੇਰ ਇਹ ਸੋਚੇਗਾ ਕਿ ਇਹਨਾਂ ਕਿਤੇ ਪੜ੍ਹਿਆ ਹੋਊਗਾ ਜਾਂ ਕਿਤੇ ਸੁਣਿਆ ਹੋਵੇਗਾ। ਲਾਲ ਚੰਦ, ਅਸੀਂ ਤੈਨੂੰ ਇੱਕ ਬੇਨਤੀ ਕਰਦੇ ਹਾਂ, ਸਾਡੀ ਇੱਕ ਅਰਜ਼ ਇਹ ਹੈ ਕਿ ਆਪਣੇ ਨਗਰ ਦੇ ਵਿੱਚੋਂ ਜਿਹਨੂੰ ਤੂੰ ਚਾਹਵੇਂ, ਜਿਸ ਨੂੰ ਤੇਰਾ ਮਨ ਮੰਨੇ, ਉਸ ਨੂੰ ਲਿਆ, ਅਸੀਂ ਤੇਰੇ ਤੋਂ ਹੱਥ ਕਰਾਵਾਂਗੇ। ਆਖੋ ਸਤਨਾਮ
ਵਾਹਿਗੁਰੂ।
ਹੁਣ ਪੰਡਤ ਲਾਲ ਚੰਦ ਚਲਾਕ ਸੀ, ਚਲਿਆ ਨਗਰ ਵਿੱਚ ਘੁੰਮਿਆ। ਹੁਣ ਨਗਰ ਦੇ ਵਿੱਚ ਘੁੰਮਦਾ ਹੈ, ਗਲੀਆਂ ਦੇ ਵਿੱਚ, ਕਿਸ ਨੂੰ ਜਾਂਦਾ ਹੈ, ਕੌਣ ਮਿਲਦਾ ਹੈ? ਉਹ ਛੱਜੂ ਝੂਰ, ਜਿਹਨੂੰ ਕੰਨਾਂ ਤੋਂ ਸੁਣਦਾ ਨਹੀਂ ਤੇ ਜੀਭਾਂ ਤੋਂ ਬੋਲਿਆ ਨਹੀਂ ਜਾਂਦਾ। ਆਖੋ ਸਤਨਾਮ
ਵਾਹਿਗੁਰੂ।
ਕਿਸੇ ਨੇ ਕੰਮ ਤੇ ਬਾਂਹ ਤੇ ਫੜ ਕੇ ਲਾ ਲਿਆ, ਲੱਗੇ ਰਹਿਣਾ। ਕਿਸੇ ਨੇ ਪ੍ਰਸ਼ਾਦਾ ਪਾਣੀ ਦੇਣਾ, ਛਕ ਲੈਣਾ। ਕਿਸੇ ਨੇ ਬਾਂਹ ਪਕੜ ਕੇ ਹਟਾ ਦੇਣਾ, ਹਟ ਜਾਣਾ। ਕਿਉਂਕਿ ਜੋ ਭੋਲੇ ਭਾਲੇ ਸਿੱਧੇ ਇਨਸਾਨ ਹੁੰਦੇ ਨੇ, ਉਹ ਪਰਮਾਤਮਾ ਦੇ ਬਹੁਤ ਨਜ਼ਦੀਕ ਹੁੰਦੇ ਨੇ, ਕਿਉਂਕਿ ਗੁਰਬਾਣੀ ਦਾ ਬਚਨ ਹੈ, ਚਤੁਰਾਈ ਕਿਨੇ ਨਾ ਪਾਈ। ਜਿਹਨੇ ਚਤੁਰਾਈ ਕੀਤੀ ਉਹਨੇ ਰੱਬ ਨਹੀਂ ਪਾਇਆ। ਰੱਬ ਕਿਹਨੂੰ ਮਿਲਦਾ ਹੈ? ਸੱਚੀਆਂ ਨੀਤਾਂ ਨੂੰ, ਭੋਲੇ ਭਾਲੇ ਸੁਭਾਅ ਨੂੰ। ਪਿੰਡੇ ਤੇ ਭਸਮ ਲਾਉਣ ਨਾਲ ਰੱਬ ਨਹੀਂ ਮਿਲਦਾ। ਭੁੱਖੇ ਰਹਿ ਕੇ ਭੋਲਿਆਂ ਵਿੱਚ ਬੈਠ ਕੇ ਬੰਦਗੀ ਕਰਕੇ ਰੱਬ ਨਹੀਂ ਮਿਲਦਾ। ਰੱਬ ਕਿਹਨੂੰ ਮਿਲਦਾ ਹੈ? ਸੱਚੀਆਂ ਤੇ ਸਾਫ਼ ਨੀਤਾਂ ਨੂੰ। 20-20 ਸਾਲ, 25-25 ਸਾਲ, 30-30 ਸਾਲ ਸੇਵਾ ਕਰਦੇ ਰਹੋ ਗੁਰੂਆਂ ਪੀਰਾਂ ਦੀ, ਰੱਬ ਦੀ ਪ੍ਰਾਪਤੀ ਨਹੀਂ ਹੁੰਦੀ। ਤੇ ਜਿਹਦੇ ਮਨ ਦੇ ਵਿੱਚ ਜਿਹਨੇ ਕਿਰਪਾ ਕਰਨੀ ਹੈ, ਉਹਨਾਂ ਗੁਰੂ ਦੇ ਸੰਗਤਾਂ ਦੇ ਜੋੜਿਆਂ ਦੇ ਵਿੱਚੋਂ ਹੀ ਸੇਵਾ ਪ੍ਰਵਾਨ ਕਰ ਲੈਣੀ। ਉੱਥੋਂ ਹੀ ਉਸਨੂੰ ਉਹ ਗਿਆਨ ਪ੍ਰਾਪਤ ਹੋ ਜਾਣਾ ਜਿਹੜਾ ਸਾਰੀ ਉਮਰ ਜਪ ਤਪ ਕਰਕੇ ਵੀ ਨਹੀਂ ਮਿਲਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਹੁਣ ਬਾਬਾ ਫਰੀਦ ਜੀ ਨੇ ਕਿੰਨੀ ਸੇਵਾ ਕੀਤੀ? 12 ਸਾਲ ਜੰਗਲ ਦੇ ਵਿੱਚ ਭੁੱਖਣ ਭਾਣਾ ਰਹਿ ਕੇ ਸੇਵਾ ਕਰਦਾ ਰਿਹਾ। ਜਦੋਂ 12 ਸਾਲ ਸੇਵਾ ਕੀਤੀ, ਘਰੇ ਆਇਆ 12 ਸਾਲ ਬਾਅਦ। ਮਾਂ ਕਹਿੰਦੀ, ਫਰੀਦ 12 ਸਾਲ ਬਾਅਦ ਘਰੇ ਆਇਆ, ਜੰਗਲ ਵਿੱਚ ਕੀ ਖਾਂਦਾ ਸੀ, ਕੀ ਕਰਦਾ ਸੀ? ਕਹਿੰਦਾ, ਮਾਂ ਕਦੇ ਫਲ ਤੋੜ ਕੇ ਖਾ ਲੈਣਾ, ਕਦੇ ਦਰਖਤਾਂ ਦੇ ਪੱਤੇ ਸੁੱਟ ਕੇ ਖਾ ਲੈਣੇ, ਖਿੱਚ ਕੇ ਖਾ ਲੈਣੇ, ਐਵੇਂ ਗੁਜ਼ਾਰਾ ਕਰਦਾ ਸੀ।
ਮਾਤਾ ਕਹਿਣ ਲੱਗੀ, ਲਿਆ ਪੁੱਤਰ, 12 ਸਾਲਾਂ ਬਾਅਦ ਆਇਆ, ਤੇਰਾ ਬਾਲ ਸਾਰੇ ਖਿੰਡੇ ਪਏ ਨੇ, ਤੇਰੇ ਸੀਸ ਦੇ ਰੋਮ ਨੇ ਬੜੇ ਬਿਖਰੇ ਪਏ ਨੇ, ਲਿਆ ਇਹਨਾਂ ਨੂੰ ਕੰਘਾ ਮਾਰ ਕੇ ਸਿੱਧੇ ਕਰ ਦੇਵਾਂ। ਹੁਣ ਸੰਗਤ ਜੀ, ਕੇਸ 12 ਸਾਲਾਂ ਦੇ ਵਿੱਚ ਇਕੱਠੇ ਹੋ ਗਏ, ਜੁੜ ਗਏ। ਤੇ ਜਦੋਂ ਮਾਂ ਨੇ ਕੰਘਾ ਪਾ ਕੇ ਖਿੱਚਿਆ, ਫਰੀਦ ਤੇ ਦੁੱਖ ਲੱਗਿਆ, ਤਕਲੀਫ ਹੋਈ, ਮੂੰਹ ਦੇ ਵਿੱਚ ਨਿਕਲਿਆ, ਮਾਂ ਪੀੜ ਹੁੰਦੀ ਹੈ। ਤੇ ਮਾਂ ਕਹਿਣ ਲੱਗੀ, ਪੁੱਤਰਾ, ਜਿਹੜੇ ਦਰਖਤਾਂ ਤੋਂ ਤੂੰ ਫੁੱਲ ਤੋਂ ਫਲ ਤੋੜ ਕੇ ਖਾਏ, ਪੱਤੇ ਸੂਤ ਕੇ ਖਾਏ, ਕਿਆ ਉਹਨਾਂ ਦੇ ਦਰਦ ਨਹੀਂ ਹੋਇਆ? ਇਹ ਫਰੀਦ ਦੀ ਉਹੀ ਮਾਂ ਜਿਹੜੀ ਅੰਮ੍ਰਿਤ ਵੇਲੇ ਲਾਲਚ ਦਿੰਦੀ ਸੀ, ਫਰੀਦਾ ਨਾਮ ਜਪ। ਕਹਿੰਦਾ, ਮਾਤਾ ਕੀ ਮਿਲੇਗਾ? ਕਹਿੰਦਾ, ਪੁੱਤਰਾ ਜੇ ਨਾਮ ਜਪੇਗਾ ਤਾਂ ਤੈਨੂੰ ਅੱਲਾਹ ਪਰਵਰਦਿਗਾਰ ਸ਼ੱਕਰ ਦੇਵੇਗਾ। ਆਖੋ ਸਤਨਾਮ।
ਵਾਹਿਗੁਰੂ।
ਬੱਚਾ ਸੀ ਤੇ ਮਾਂ ਦੇ ਲਾਲਚ ਸਦਕਾ ਫਰੀਦ ਨੂੰ ਉਸ ਪਰਮਾਤਮਾ ਦੀ ਪ੍ਰਾਪਤੀ ਹੋ ਗਈ। ਕਿਵੇਂ ਹੋਈ? ਫਰੀਦ ਨੇ ਮੁਸੱਲਾ ਵਿਛਾਣਾ, ਚੌਕੜਾ ਮਾਰ ਲੈਣਾ ਤੇ ਰੱਬ ਦੀ ਬੰਦਗੀ ਕਰਨੀ। ਮਾਂ ਨੇ ਕੀ ਕਰਨਾ? ਲਿਫਾਫੇ ਦੇ ਵਿੱਚ ਸ਼ੱਕਰ ਪਾਣੀ ਤੇ ਉਹਦੇ ਮੁਸੱਲੇ ਦੇ ਨੀਚੇ ਰੱਖ ਦੇਣੀ। ਜਦੋਂ ਫਰੀਦ ਨੇ ਬੰਦਗੀ ਕਰਕੇ ਉੱਠਣਾ, ਸ਼ੱਕਰ ਚੁੱਕਣੀ, ਬੜਾ ਖੁਸ਼ ਹੋਣਾ, ਕਿਉਂਕਿ ਬਾਬਾ ਫਰੀਦ ਨੂੰ ਸ਼ੱਕਰਗੰਜ ਵੀ ਕਹਿੰਦੇ ਨੇ। ਛਕ ਲੈਣੀ। ਇੱਕ ਦਿਨ ਵਾਕਿਆ ਕੀ ਹੋਇਆ, ਮਾਤਾ ਕਿਤੇ ਬਾਹਰ ਚਲੀ ਗਈ ਤੇ ਬਾਬਾ ਫਰੀਦ ਜੀ ਮੁਸੱਲਾ ਵਿਛਾ ਕੇ ਚੌਂਕੜੀ ਮਾਰ ਕੇ ਉਸ ਪਰਮਾਤਮਾ ਦੀ ਬੰਦਗੀ ਦੇ ਵਿੱਚ ਜੁੜ ਗਏ, ਲੱਗ ਗਏ ਬੰਦਗੀ ਦੇ ਵਿੱਚ ਨਾਮ ਜਪਣ। ਤੇ ਮਾਂ ਨੂੰ ਖਿਆਲ ਆਇਆ, ਉਹ ਮੇਰਾ ਫਰੀਦ ਤਾਂ ਬੰਦਗੀ 'ਚ ਬੈਠ ਗਿਆ ਹੋਵੇਗਾ, ਅੱਜ ਸ਼ੱਕਰ ਰੱਖਣਾ ਭੁੱਲ ਗਈ, ਕਿਤੇ ਮੇਰੇ ਫਰੀਦ ਦਾ ਮਨ ਨਾ ਟੁੱਟ ਜੇ। ਮਾਂ ਨੇ ਫਰਿਆਦ ਕੀਤੀ ਉਸ ਪਰਮਾਤਮਾ ਅੱਗੇ, ਉਸ ਅੱਲਾਹ ਅੱਗੇ ਕਿ ਅੱਲਾਹ ਪਾਕ ਕਿਰਪਾ ਕਰੀ, ਮੇਰੇ ਬੱਚੇ ਦਾ ਅੱਜ ਕਿਤੇ ਦਿਲ ਨਾ ਟੁੱਟ ਜੇ, ਦੇਖੀ ਮੇਰੀ ਲਾਜ ਰੱਖੀ। ਸੰਗਤ ਜੀ, ਉਸ ਬਾਬੇ ਫਰੀਦ ਦੀ ਭਗਤੀ ਦੇ ਵਿੱਚ ਉਹਦੇ ਮਸੱਲੇ ਦੇ ਨੀਚੇ ਸ਼ੱਕਰ ਰੱਖਣ ਦੇ ਲਈ ਭਗਵਾਨ ਆਪ ਆਇਆ। ਆਖੋ ਸਤਨਾਮ।
ਵਾਹਿਗੁਰੂ।
ਗੋਪਾਲ ਤੇਰਾ ਆਰਤਾ, ਜੋ ਜਨ ਤੇਰੀ ਭਗਤ ਕਰਨ ਦੇ ਤਿਨ ਕੇ ਕਾਜ
ਵਾਰਤਾ।
ਪਰ ਕੋਈ ਕਰਕੇ ਤਾਂ ਦੇਖੇ। ਅਸੀਂ ਮਾਰ ਕਿੱਥੇ ਖਾਂਦੇ ਆ? ਇੱਥੇ ਹੀ ਖਾਂਦੇ ਆ। 4 ਦਿਨ ਸੇਵਾ ਕਰਕੇ ਪਰਮਾਤਮਾ ਨੂੰ ਉਲਾਂਭਾ ਕੀ ਦਿੰਦੇ ਆ ਕਿ ਤੇਰੇ ਕੋਲ ਆਉਂਦੇ ਨੂੰ ਇੱਕ ਹਫ਼ਤਾ ਹੋ ਗਿਆ, ਮੇਰਾ ਕੋਈ ਕੰਮ ਤਾਂ ਬਣਿਆ ਨਹੀਂ।
ਤੇ ਜਦੋਂ ਮਾਂ ਨੇ ਫਰੀਦ ਦੇ ਬਾਲ ਵਿੱਚੇ ਦੁੱਖ ਲੱਗਿਆ, ਬਾਬਾ ਫਰੀਦ ਨੂੰ ਸਮਝ ਪਈ, ਵਾਪਸ ਚਲੇ ਗਏ ਜੰਗਲ ਦੇ ਵਿੱਚ। 12 ਸਾਲ ਫੇਰ ਬੰਦਗੀ ਕੀਤੀ। ਤੇ ਜਦੋਂ 12 ਸਾਲ ਬਾਅਦ ਘਰੇ ਆਇਆ, ਮਾਂ ਨੇ ਪੁੱਛਿਆ, ਪੁੱਤਰਾ ਹੁਣ ਕਿਵੇਂ ਗੁਜ਼ਾਰਾ ਕਰਦਾ ਸੀ? ਕਹਿੰਦਾ ਮਾਤਾ ਹੁਣ ਫਲ ਤੋੜ ਕੇ ਨਹੀਂ ਖਾਧੇ, ਜਿਹੜਾ ਫਲ ਨੀਚੇ ਗਿਰਿਆ ਸੀ ਚੁੱਕ ਕੇ ਖਾ ਲੈਂਦਾ ਸੀ, ਨਹੀਂ ਭੁੱਖਾ ਹੀ ਤੁਰਿਆ ਫਿਰਦਾ ਸੀ। ਆਖੋ ਸਤਨਾਮ। ਕਹਿੰਦਾ ਫਰੀਦਾ ਫਿਰ ਉਸ ਪਰਮਾਤਮਾ ਦੀ ਪ੍ਰਾਪਤੀ ਹੋਈ? ਕਹਿੰਦਾ ਨਹੀਂ ਮਾਂ, ਜਿਹੜੀ ਅਵਸਥਾ ਮੈਨੂੰ ਚਾਹੀਦੀ ਉਹ ਅਵਸਥਾ ਨਹੀਂ ਬਣੀ। ਤਾਂ ਮਾਂ ਕਹਿਣ ਲੱਗੀ ਕਿ ਕੋਈ ਗੁਰੂ ਸਾਧ ਲੈ, ਗੁਰੂ ਬਿਨਾ ਗਿਆਨ ਨਾ ਹੋਵਈ। ਕਹਿੰਦਾ ਗੁਰੂ ਬਿਨਾ ਗਿਆਨ ਨਹੀਂ ਹੁੰਦਾ, ਗੁਰੂ ਬਿਨਾ ਸਮਝ ਨਾ ਆਵੇ। ਕਹਿੰਦਾ ਗੁਰੂ ਬਿਨਾ ਸਮਝ ਨਹੀਂ ਆਉਂਦਾ। ਫਿਰ ਬਾਬਾ ਫਰੀਦ ਜੀ ਨੇ ਕਿਹਨੂੰ ਗੁਰੂ ਬਣਾਇਆ? ਖਵਾਜਾ ਬਖਤਿਆਰ ਕਾਕੀ ਨੂੰ, ਜਿਹਦੀ 12 ਸਾਲ ਸੇਵਾ ਕੀਤੀ। ਤੇ ਇੱਕ ਦਿਨ ਖਵਾਜਾ ਬਖਤਿਆਰ ਕਾਕੀ ਨੇ ਬਾਬਾ ਫਰੀਦ ਦੀ ਕੀ ਜੇ ਅਜਮਾਇਸ਼ ਕੀਤੀ, ਕਿਵੇਂ ਉਹਨੂੰ ਇੱਕ ਪਰਚਾ ਲਾਇਆ, ਕਿਵੇਂ ਇੱਕ ਪਰਚਾ ਲਾਇਆ। ਜੋ ਬਖਤਿਆਰ ਕਾਕੀ ਸੀ ਉਹ ਹੁੱਕਾ ਪੀਂਦਾ ਸੀ ਤੇ ਉਹਦੇ ਹੁੱਕੇ ਵਾਸਤੇ ਅੱਗ ਨਾ ਮਿਲੀ। ਤੇ ਜਦੋਂ ਬਖਤਿਆਰ ਕਾਕੀ ਆ ਕੇ ਬੈਠਿਆ ਤੇ ਉਧਰ ਬਾਬਾ ਫਰੀਦ ਜੀ ਕਹਿਣ ਲੱਗਾ ਕਿ ਅੱਗ ਤਾਂ ਮੇਰੇ ਕੋਲ ਹੈ ਨਹੀਂ। ਸਾਹਮਣੇ ਗਿਆ, ਇੱਕ ਬੇਸ਼ਵਾ ਦਾ ਦਰਵਾਜ਼ਾ ਸੀ, ਦਰਵਾਜ਼ਾ ਖੜਕਾ ਕੇ ਅੱਗ ਮੰਗੀ ਤਾਂ ਉਸ ਵੇਸ਼ਵਾ ਨੇ ਸ਼ਰਤ ਰੱਖੀ ਕਿ ਅੱਗ ਬੜੀ ਮਹਿੰਗੀ ਹੈ। ਕਹਿੰਦਾ ਸੌਦਾ ਕੋਈ ਮਹਿੰਗਾ ਨਹੀਂ, ਤੂੰ ਦੱਸ ਲੈਣਾ ਕੀ ਹੈ, ਮੈਨੂੰ ਅੱਗ ਦੇ ਦੇ। ਕਹਿੰਦਾ ਇੱਕ ਅੰਗਿਆਰ ਦੇ ਵੱਟੇ ਇੱਕ ਅੱਖ ਦੇਣੀ ਪਵੇਗੀ। ਆਖੋ ਸਤਨਾਮ। ਬਾਬਾ ਫਰੀਦ ਕਹਿੰਦਾ ਫਟਾਫਟ ਚਾਕੂ ਲਿਆ, ਇੱਕ ਅੰਗਿਆਰ ਦੇ ਵੱਟੇ ਇੱਕ ਅੱਖ ਦੇ ਦਿੱਤੀ। ਤੇ ਪਰਚਾ ਕਿੱਡਾ ਵੱਡਾ, ਜਦੋਂ ਬਾਹਰ ਗਿਆ ਉੱਪਰੋਂ ਬਾਰਿਸ਼ ਲੱਗ ਗਈ ਤੇ ਅੰਗਿਆਰ ਬੁਝ ਗਿਆ। ਆਖੋ ਸਤਨਾਮ। ਦੁਬਾਰਾ ਫੇਰ ਚਲਿਆ ਗਿਆ, ਦੂਜਾ ਅੰਗਿਆਰ ਲਿਆ ਤੇ ਦੂਜੀ ਅੱਖ ਵੀ ਲੈ ਆਇਆ। ਆਖੋ ਸਤਨਾਮ। ਲਿਆ ਕੇ ਬਖਤਿਆਰ ਕਾਕੀ ਦਾ ਹੁੱਕੇ ਦਾ ਚਲਾ ਦਿੱਤਾ, ਪਰ ਅੱਖਾਂ ਤੇ ਪੱਟੀ ਬੰਨ੍ਹ ਲਈ। ਜਦੋਂ ਬਖਤਿਆਰ ਕਾਕੀ ਕਹਿਣ ਲੱਗਾ, ਫਰੀਦਾ ਅੱਖਾਂ ਨੂੰ ਕੀ ਹੋਇਆ? ਕਹਿੰਦਾ ਬਾਦਸ਼ਾਹ ਦੁਖਣੇ ਆਈਆਂ ਨੇ, ਗੁਰੂ ਜੀ ਦੁਖਣੇ ਆਈਆਂ ਨੇ। ਕਹਿੰਦਾ ਫਰੀਦਾ ਪੱਟੀ ਖੋਲ ਦੇ, ਅੱਖਾਂ ਠੀਕ ਨੇ। ਤੇ ਜਦੋਂ ਪੱਟੀ ਖੋਲੀ ਅੱਖਾਂ ਉਵੇਂ ਦੀ ਉਵੇਂ ਸਨ। ਆਖੋ ਸਤਨਾਮ।
ਗੁਰ ਗੁੰਗੇ ਗੁਰ ਬਾਵਰੇ ਰਹੀਆ ਗੁਰਾਂ ਕੇ ਪਾਸ, ਜੈ ਗੁਰ ਭੇਜੇ ਨਰਕ ਨੂੰ ਤਾਂ ਵੀ ਤੱਕੀਏ ਸਵਰਗਾਂ ਦੀ ਆਸ। ਤੇ ਉਧਰ ਜਦੋਂ ਛੱਜੂ ਝੂਰ ਨੂੰ ਲੈ ਕੇ ਉਹ ਪੰਡਤ ਲਾਲ ਚੰਦ ਮੇਰੇ ਪਾਤਸ਼ਾਹ ਦੇ ਸਨਮੁਖ ਆਇਆ, ਤਾਂ ਪਾਤਸ਼ਾਹ ਕਹਿਣ ਲੱਗੇ ਕਿ ਪੰਡਤ ਜੀ ਪੁੱਛੋ, ਕੀ ਪੁੱਛਣਾ ਹੈ, ਕੀ ਸਵਾਲ ਕਰਨਾ ਹੈ ਪੁੱਛੋ। ਤੇ ਉਧਰ ਪੰਡਤ ਲਾਲ ਚੰਦ ਸਭ ਤੋਂ ਔਖਾ ਸ਼ਲੋਕ ਬੋਲਣ ਲੱਗਿਆ, ਸ਼ਲੋਕ ਬੋਲਿਆ ਨਾ ਗਿਆ, ਗਲਤ ਬੋਲ ਦਿੱਤਾ। ਤੇ ਮੇਰੇ ਪਾਤਸ਼ਾਹ ਨੇ ਛੱਜੂ ਝੂਰ ਦੇ ਸਿਰ ਤੇ ਖੁੰਡੀ ਰੱਖੀ ਤੇ ਛੱਜੂ ਝੂਰ ਬੋਲ ਕੇ ਕਹਿਣ ਲੱਗਾ ਕਿ ਪੰਡਤ ਜੀ, ਤੁਸੀਂ ਤਾਂ ਅਰਥ ਪੁੱਛਣੇ ਨੇ, ਪਰ ਤੁਸੀਂ ਤਾਂ ਸਵਾਲ ਹੀ ਗਲਤ ਪੁੱਛੀ ਜਾਂਦੇ ਹੋ। ਜੇ ਤੁਸੀਂ ਕੋਈ ਵਾਕਿਆ ਪੁੱਛਣਾ ਤਾਂ ਵਾਕਿਆ ਸਹੀ ਬੋਲੋ। ਤੇ ਉਧਰ ਫਿਰ ਛੱਜੂ ਝੂਰ ਆਪ ਹੀ ਗੀਤਾ ਦੇ ਸ਼ਲੋਕ ਬੋਲਦਾ ਹੈ ਤੇ ਆਪ ਹੀ ਅਰਥ ਕਰਦਾ ਹੈ। ਗੁੰਗਿਆਂ ਤੋਂ ਅਰਥ ਕਰਾਵੇ, ਗੁੰਗਿਆਂ ਤੋਂ ਅਰਥ ਕਰਾਵੇ, ਕਿਰਪਾ ਹੋ ਜੇ ਤੇਰੀ ਮਾਲਕਾ। ਗੁੰਗਿਆਂ ਤੋਂ ਅਰਥ ਕਰਾਵੇ, ਕਿਰਪਾ ਹੋ ਜੇ ਤੇਰੀ ਮਾਲਕਾ।
ਤੇ ਜਦੋਂ ਪੰਡਤ ਦੇਖਦਾ ਹੈ ਕਿ ਜਿਹਨੂੰ ਸੁਣਦਾ ਨਹੀਂ ਸੀ, ਬੋਲਦਾ ਨਹੀਂ ਸੀ, ਉਹ ਗੀਤਾ ਦੇ ਆਪ ਹੀ ਸ਼ਲੋਕ ਪੜ੍ਹਦਾ ਹੈ ਤੇ ਆਪ ਹੀ ਅਰਥ ਕਰਨ ਲੱਗ ਪਿਆ ਹੈ। ਇਹ ਸਭ ਦੇਖ ਕੇ ਪੰਡਤ ਦੋਵੇਂ ਹੱਥ ਜੋੜ ਕੇ ਖੜ ਗਿਆ। ਜਿਹੜਾ ਪਹਿਲਾਂ ਕਹਿੰਦਾ ਸੀ ਨਾ ਮੈਂ ਸਲਾਮ ਨਹੀਂ ਕਰਦਾ, ਹੁਣ ਮੇਰੇ ਪਾਤਸ਼ਾਹ ਦੇ ਚਰਨੀ ਡਿੱਗ ਕੇ ਬੇਨਤੀ ਕਰਦਾ ਹੈ, ਮੇਰੀ ਭੁੱਲ ਬਖਸ਼ਾ ਦਿਓ, ਮੈਂ ਭੁੱਲਣ ਹਾਰਾ ਹਾਂ, ਮੈਨੂੰ ਬਖਸ਼ ਦਵੋ, ਬਹੁਤ ਵੱਡੀ ਗਲਤੀ ਹੋ ਗਈ, ਤੁਸੀਂ ਜਾਣੀ ਜਾਣ ਹੋ, ਤੁਸੀਂ ਸਰਬ ਕਲਾ ਸਮਰੱਥ ਹੋ, ਮੈਨੂੰ ਬਖਸ਼ ਦਿਓ। ਤੇ ਕੀ ਕਹਿੰਦਾ ਹੈ? ਮੈਂ ਭੁੱਲਣ ਹਾਰਾ ਸਤਿਗੁਰ ਮੇਰੀ ਭੁੱਲ ਬਖਸ਼ਾ ਦੇ। ਕਹਿੰਦਾ ਸਤਿਗੁਰੂ ਜੀ ਮੈਂ ਭੁੱਲਣ ਹਾਰਾ ਹਾਂ, ਤੁਸੀਂ ਬਖਸ਼ਣ ਹਾਰੇ ਹੋ। ਤੇ ਸੰਗਤ ਜੀ, ਉੱਥੇ ਉਸ ਸੰਗਤ ਨੂੰ ਤਾਂ ਬਖਸ਼ ਦਿੱਤਾ, ਪਰ ਅਸਲ ਸੱਜੂ ਝੂੜ ਦਾ ਅੱਜ ਵੀ ਨਾਮ ਉਸ ਪੰਜੋਖਰਾ ਸਾਹਿਬ ਦੀ ਧਰਤੀ ਤੇ ਲਿਆ ਜਾਂਦਾ ਹੈ। ਤੇ ਸਤਿਗੁਰੂ ਜੀ ਨੇ ਇਹ ਨਹੀਂ ਕਿ ਸੱਜੂ ਝੂੜ ਉਤਾਰ ਕੇ ਛੱਡ ਦਿੱਤਾ, ਉਹਦੀ ਕੁੱਲਾਂ ਬਖਸ਼ ਦਿੱਤੀਆਂ। ਤੇ ਜਿਹੜੇ ਪੰਜ ਪਿਆਰਿਆਂ ਦੇ ਵਿੱਚ ਤੀਜਾ ਪਿਆਰਾ ਸੀ ਭਾਈ ਹਿੰਮਤ ਸਿੰਘ, ਉਹ ਸੱਜੂ ਝੂੜ ਦੇ ਅੱਗੇ ਪਰਿਵਾਰ ਵਿੱਚੋਂ ਸੀ। ਆਖੋ ਸਤਨਾਮ
ਵਾਹਿਗੁਰੂ।
ਸੋ ਸੰਗਤ ਜੀ, ਸਮਾਂ ਵੀ ਕਾਫੀ ਹੋ ਚੁੱਕਾ ਹੈ, ਪਰ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਮਾਤਾ ਗੁਰਦੇਵ ਕੌਰ ਜੀ, ਜੋ ਕਿ ਸਾਲਾਨਾ ਪ੍ਰੋਗਰਾਮ ਹਰ ਸਾਲ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਸੋਢੀ ਪਾਤਸ਼ਾਹ, ਜਿਨ੍ਹਾਂ ਦੀ ਯਾਦ ਦੇ ਵਿੱਚ ਹੋਲੇ ਮਹੱਲੇ ਤੋਂ 1.5 ਮਹੀਨੇ ਬਾਅਦ ਮਨਾਉਂਦੇ, ਸਵਾ ਮਹੀਨੇ ਬਾਅਦ ਮਨਾਉਂਦੇ ਨੇ। ਪਹਿਲਾਂ ਸਤਿਕਾਰਯੋਗ ਸਵਰਗਵਾਸੀ ਸਰਦਾਰ ਗੁਰਮੇਲ ਸਿੰਘ ਜੀ, ਜੋ ਸੋਢੀ ਪਾਤਸ਼ਾਹ ਨੂੰ ਬੜਾ ਮੰਨਦੇ ਸੀ, ਬੜੀ ਸੇਵਾ ਕਰਦੇ ਸੀ। ਸੰਗਤ ਜੀ, ਸਾਡਾ ਮਨ ਹੈ ਮੰਨਣ ਦਾ, ਮਨ ਮਾਨਿਆ ਤਾਂ ਹਰ
ਜਾਣਿਆ।
ਗੱਲ ਆ ਮੰਨਣ ਦੀ। ਜੇ ਅਸੀਂ ਬੇਨਤੀ ਕਰੀਏ, ਧੰਨੇ ਭਗਤ ਵਾਲੀ ਧਾਤੀ ਮਾਰੀਏ, ਉਹਨਾਂ ਪੱਥਰ ਚੋਂ ਰੱਬ ਪਾ ਲਿਆ। ਕਿਉਂ? ਉਹਦਾ ਮਨ ਮੰਨਿਆ ਸੀ। ਨਾਮ ਦੇਵੇ ਦੁੱਧ ਪਿਆਉਣ ਦੇ ਖਾਤਰ ਠਾਕੁਰ ਨੂੰ ਮੂੰਹ ਦੇ ਵਿੱਚੋਂ ਪ੍ਰਗਟ ਕਰ ਲਿਆ, ਕਿਉਂਕਿ ਇਹਨਾਂ ਹੱਥ ਸੀ ਭਗਵਾਨ ਕ੍ਰਿਸ਼ਨ ਨੂੰ ਮੂਰਤ ਵਿੱਚੋਂ ਆ ਕੇ ਦੁੱਧ ਛਕਣਾ ਪਿਆ। ਇਹ ਭਗਤੀ ਹੁੰਦੀ ਆ ਮਨ ਹੱਠ ਕਰਕੇ। ਮਨ ਨੂੰ ਹੱਠੀ ਬਣਾ ਲਓ। ਹੱਠੀ ਕਿਵੇਂ ਬਣਾਉਣਾ? ਕਿ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਨਾ ਹੀ ਕਰਨਾ ਹੈ। ਇਹ ਸਾਡਾ ਮਨ ਹੀ ਹੈ ਜਿਹੜਾ ਸਾਨੂੰ ਆਲਸ ਕਰਦਾ, ਜਾਗਣ ਨਹੀਂ ਦਿੰਦਾ ਅੰਮ੍ਰਿਤ ਵੇਲੇ। ਅੰਮ੍ਰਿਤ ਵੇਲੇ ਸਾਨੂੰ ਜਾਗਣ ਨਹੀਂ ਦਿੰਦਾ। ਅਸੀਂ ਜਾਗਦੇ ਰਹਾਂਗੇ, ਰਜਾਈ 'ਚ ਪਏ ਰਹਾਂਗੇ, ਉੱਠਦੇ ਹਾਂ 5 ਮਿੰਟ 10 ਮਿੰਟ ਉੱਠਦੇ ਹਾਂ, ਉੱਠਦੇ ਹਾਂ। ਸੰਗਤ ਜਦੋਂ ਅੱਖ ਖੁੱਲੀ, ਰਜਾਈ ਇਸ ਪਾਸੇ ਇੱਕਦਮ ਛਾਲ ਮਾਰ ਕੇ ਉੱਠੋ, ਰੱਬ ਦਾ ਨਾਮ ਲਓ, ਸੱਚੇ ਪਾਤਸ਼ਾਹ ਸਮਰੱਥ ਬਖਸ਼ਿਸ਼ ਕਰ, ਕਿਰਪਾ ਕਰ ਮੈਂ ਤੇਰਾ ਨਾਮ ਜਪ ਸਕਾਂ। ਕਿਉਂਕਿ ਬਿਨ ਹਰ ਭਜਨ ਨਹੀਂ ਛੁਟਕਾਰਾ, ਭਜਨ ਤੋਂ ਬਿਨਾਂ ਛੁਟਕਾਰਾ ਨਹੀਂ ਹੋ ਸਕਦਾ। ਸੋ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕਿ ਜਥੇ ਨੂੰ ਟਾਈਮ ਦਿੱਤਾ, ਤੇ ਸਤਿਗੁਰੂ ਕਿਰਪਾ ਕਰਨ, ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣ, ਆਉਣ ਵਾਲਾ ਸਮਾਂ ਪਰਿਵਾਰ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰੇ ਸਤਿਗੁਰੂ, ਪਰਿਵਾਰ ਦੀ ਹਰ ਮੈਦਾਨ ਹਰ ਜਵਾਨ ਫਤਿਹ ਬਖਸ਼ਿਸ਼ ਕਰੇ। ਹੁਣ ਆਨੰਦ ਸਾਹਿਬ ਦਾ ਸਮੂਹ ਸੰਗਤਾਂ ਨੇ ਖਾਲਸਾ ਦੇ ਵਿੱਚ ਵੱਧ ਚੜ੍ਹ ਕੇ ਬੋਲਣ ਦੀ ਕਿਰਪਾਲਤਾ ਕਰਨੀ ਜੀ। ਰਾਮ ਕਲੀ ਮਹਲਾ ਤੀਜਾ ਨਿਰੰਕਾਰ ਸਤਿਗੁਰ ਪ੍ਰਸਾਦ। ਅਨ ਬੱਤਿਆ ਮੇਰੀ।
ਅਰਦਾਸ ਜੀਉ ਪਿੰਡ ਸਭ ਤੇਰੀ ਰਾਸ।